Hello, on Punjab TV channel ਤੋਂ ਗੱਲ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ।
ਕੰਗ ਸਾਹਿਬ, ਅਕਾਲੀ ਦਲ ਦੇ ਵਿੱਚ ਜੋ ਬਦਲਾਅ ਹੋਇਆ ਹੁਣ ਪਹਿਲੀ ਵਾਰ ਅਕਾਲੀ ਸਿਆਸਤ ਦੇ ਵਿੱਚ ਮਲੂਕਾ ਪਰਿਵਾਰ ਦੇ ਵਿੱਚੋਂ ਗੁਰਪ੍ਰੀਤ ਸਿੰਘ ਮਲੂਕਾ, ਉਹਨਾਂ ਦੀ ਨੂੰਹ ਬੀਜੇਪੀ ਵਿੱਚ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਸਿਮਰਨਜੀਤ ਸਿੰਘ ਜੀ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਸਾਡੇ ਨਾਲ ਤੁਸੀਂ ਮਤਲਬ ਇਹ ਗੱਲ ਕੀਤੀ ਹੈ।
ਜੀ। ਜੀ। ਜੀ।
ਵੇਖੋ, ਬਦਲਾਅ ਜਿਹੜਾ ਹੈ ਤਕਰੀਬਨ ਸਾਰੀਆਂ ਪਾਰਟੀਆਂ 'ਚ ਹੀ ਆਉਂਦਾ ਰਹਿੰਦਾ ਹੈ।
ਜੀ।
ਜਿਹੜੇ ਤੁਸੀਂ ਮਲੂਕਾ ਪਰਿਵਾਰ ਦੀ ਗੱਲ ਕਰਦੇ ਆ ਵੀ ਉਹ ਮਤਲਬ ਜੋ ਉਹਨਾਂ ਨੇ ਕੱਲ ਪਰਸੋਂ ਫੈਸਲਾ ਲਿਆ ਹੈ,
ਜੀ।
ਉਹ ਉਹਨਾਂ ਦਾ ਨਿੱਜੀ ਫੈਸਲਾ ਹੈ।
ਜੀ।
ਹਰੇਕ ਇਨਸਾਨ ਨੂੰ ਆਪਣੇ ਆਪ 'ਚ ਅਧਿਕਾਰ ਹੁੰਦਾ, ਉਹ ਵੀ ਕਿਤੇ ਵੀ ਜਾ ਕੇ ਕੰਮ ਕਰਨਾ ਹੁੰਦਾ ਉੱਥੇ ਕਰਦਾ ਹੈ।
ਜੀ।
ਉਹਨਾਂ ਨੂੰ, ਉਹਨਾਂ ਦੇ ਬੇਟੇ ਨੂੰ, ਜਿਹੜਾ ਵੀ ਉਹਨਾਂ ਨੂੰ ਕੋਈ ਸਹੀ ਲੱਗਿਆ ਹੋਊ, ਉਹਨਾਂ ਨੇ ਉਹ ਆਪਦਾ ਫੈਸਲਾ ਕੀਤਾ ਹੈ।
ਜੀ।
ਇਸ ਕਰਕੇ ਮੈਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਜੀ।
ਸੋ ਇਹ ਆਮ ਤੌਰ ਤੇ ਸਾਰੇ ਫੈਸਲੇ ਹਰੇਕ ਇਨਸਾਨ ਨੂੰ ਹੱਕ ਹੁੰਦਾ ਤੇ ਹਰੇਕ ਕਰਦੇ ਵੀ ਹੈ ਤੇ ਕਰਦੇ ਰਹਿੰਦੇ ਵੀ ਹੈ।
ਜੀ ਜੀ। ਤੁਹਾਡੇ ਬਾਰੇ ਵੀ ਮਲੂਕਾ ਸਾਹਿਬ ਨੇ ਟਿੱਪਣੀ ਕੀਤੀ ਜਦੋਂ ਤੁਸੀਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸੀ, ਤੁਹਾਡੀ ਤੁਲਨਾ ਕੀਤੀ ਗਈ ਸੀ। ਲੱਗਦਾ ਕਿ ਹੁਣ ਜਿਹੜੇ ਆਪਣੇ ਪਰਿਵਾਰਕ ਮੈਂਬਰ ਨੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਆ?
ਵੇਖੋ, ਮਲੂਕਾ ਸਾਹਿਬ ਬਹੁਤ ਸਿਆਣੇ ਤੇ ਸੁਲਝੇ ਹੋਏ ਰਾਜਨੀਤਿਕ ਮਤਲਬ ਵੱਡੇ ਲੀਡਰ ਨੇ।
ਜੀ ਜੀ।
ਉਹਨਾਂ ਨੇ ਜੋ ਮੇਰੇ ਪ੍ਰਤੀ ਟਿੱਪਣੀ ਕੀਤੀ ਸੀ, ਜੱਗ ਜ਼ਾਹਰ ਹੈ, ਸਾਰਿਆਂ ਨੂੰ ਪਤਾ ਵੀ ਬੜੀ ਗੰਦੀ ਸ਼ਬਦਾਵਲੀ ਵਰਤੀ ਸੀ, ਜਿਹੜੀ ਕਿ ਇੱਕ ਚੈਨਲ ਰਾਹੀਂ ਜੋ ਬੋਲਦੇ ਸੀ ਉਹ ਉਹਨਾਂ ਦੀ ਉਮਰ ਦੇ ਮੁਤਾਬਕ ਵੀ ਤੇ ਉਂਝ ਵੀ ਉਹਨਾਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਨਹੀਂ ਸ਼ੋਭਦੀਆਂ।
ਜੀ। ਜੀ।
ਤੇ ਅੱਜ ਜੇ ਮੈਂ ਉਹਨਾਂ ਪ੍ਰਤੀ ਇਹੋ ਜਿਹੀ ਗੱਲ ਮੈਂ ਕਹਾਂ, ਮੇਰੇ ਮੂੰਹੋਂ ਵੀ ਇਹ ਗੱਲ ਸੋਹਣੀ ਨਹੀਂ ਲੱਗਦੀ। ਜੇ ਕੱਲ ਮਲੂਕਾ ਸਾਹਿਬ ਨੇ ਜੋ ਗੱਲ ਮੇਰੇ ਪ੍ਰਤੀ ਕੀਤੀ ਸੀ, ਉਦੋਂ ਵੀ ਲੋਕਾਂ ਨੂੰ ਉਹ ਗੱਲ ਚੰਗੀ ਨਹੀਂ ਲੱਗੀ ਸੀ। ਜੇ ਅੱਜ ਵੀ ਮੈਂ ਉਹਨਾਂ ਪ੍ਰਤੀ ਪ੍ਰਤੀਕਰਮ ਹੋਏ ਜਾਂ ਗੰਦੇ ਸ਼ਬਦਾਂ ਰਾਹੀਂ ਕਰਾਂ ਤੇ ਮੇਰੇ ਲਈ ਵੀ ਚੰਗਾ ਨਹੀਂ ਹੋ ਸਕਦਾ।
ਜੀ ਜੀ।
ਸੋ ਉਮਰ 'ਚ ਵੀ ਵੱਡੇ ਨੇ ਸਾਡੇ, ਅਸੀਂ ਉਹਨਾਂ ਦੇ ਬੱਚਿਆਂ ਸਮਾਨ ਆ, ਤੇ ਮੈਂ ਇਹਦੇ ਬਾਰੇ ਤਾਂ ਹੀ ਤੁਹਾਨੂੰ ਕਹਿਣਾ ਵੀ ਉਹਨਾਂ ਦਾ ਇਹ ਨਿੱਜੀ ਫੈਸਲਾ ਹੈ।
ਜੀ।
ਉਹਨਾਂ
ਕਾਂਗੜਾ ਸਾਹਿਬ, ਤੁਹਾਡੇ ਤੇ ਇੱਕ ਟਿੱਪਣੀ ਹੋਰ ਲੈਣੀ ਚਾਹਾਂਗੇ। Punjab ਬਚਾਓ ਯਾਤਰਾ Punjab ਦੇ ਵਿੱਚ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਲੱਗਦਾ ਕਿ ਇੱਕ ਪਾਸੇ ਲੋਕਾਂ ਨੂੰ ਜੋੜਿਆ ਜਾ ਰਿਹਾ, ਪਰ ਜੇਕਰ ਪਾਰਟੀ ਦੇ ਤੌਰ ਤੇ ਗੱਲ ਕਰ ਲਈਏ, ਆਪਣੇ ਜਿਹੜੇ ਮੈਂਬਰ ਨੇ ਉਹ ਛੱਡ ਕੇ ਜਾ ਰਹੇ ਨੇ।
ਵੇਖੋ, ਜੋ ਅਕਾਲੀ ਗਵਰਨਮੈਂਟ ਸਰਕਾਰ ਵੇਲੇ ਜੋ ਇਹਨਾਂ ਤੋਂ ਤਾਕਤ ਦੇ ਵਿੱਚ ਬਹੁਤ ਬੱਜਰ ਗਲਤੀਆਂ ਹੋਈਆਂ ਨੇ,
ਜੀ।
ਇਨਸਾਨ ਨੂੰ ਕਿਸੇ ਨਾਲ ਧੱਕਾ ਕਰਨਾ ਵੀ ਚਲੋ ਚੱਲ ਜਾਂਦਾ ਹੈ,
ਜੀ।
ਇਹਨਾਂ ਦੀ ਸਰਕਾਰ ਤੇ ਜਦੋਂ ਹਾਕਮ ਸੀ ਇਹ ਸਰਕਾਰ ਤੇ, ਉਦੋਂ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ ਜਿਹੜੀਆਂ ਅੱਜ ਸਾਰੀਆਂ ਸਾਹਮਣੇ ਆ ਰਹੀਆਂ, ਇਹਨਾਂ ਦੇ ਲੋਕਾਂ ਦੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਆ ਕੇ ਘੁਣ ਵਾਂਗੂ ਵਿਕੀਆਂ ਪਈਆਂ।
ਜੀ। ਜੀ।
ਉਹ ਇੱਕ ਹੈ ਵੀ ਜਿਸ ਜਾਣੇ ਸੋਈ ਤਨ, ਇੱਕ ਸ਼ਬਦ ਹੈ ਮਤਲਬ
ਜਿਸ ਤਨ ਲੱਗੇ ਸੋਈ ਤਨ ਜਾਣੇ ਜੀ।
ਹਾਂ, ਸੋਈ ਤਨ ਜਾਣੇ।
ਜੀ।
ਉਹਨੇ ਅੰਦਰੋਂ ਅੰਦਰ ਇਹਨਾਂ ਨੂੰ ਪਤਾ ਵੀ ਜੋ ਉਦੋਂ ਨਸ਼ੇ 'ਚ ਇਹਨਾਂ ਨੇ ਗਲਤੀਆਂ ਕੀਤੀਆਂ, ਇੱਕ ਵੋਟਾਂ ਦੇ ਲਈ ਗੁਰੂ ਗ੍ਰੰਥ ਸਾਹਿਬ ਨੂੰ ਬਿਲਕੁਲ ਆਪਣੇ ਮਤਲਬ ਇੱਕ ਗੀਸੇ 'ਚ ਜੇਬ 'ਚ ਪਾ ਕੇ ਰੱਖਣ ਦੀ ਕੋਸ਼ਿਸ਼ ਕੀਤੀ।
ਹੂੰ। ਜੀ।
ਉਹ ਬੇਅੰਤ ਹੈ, ਉਹ ਜਾਣੀ ਜਾਣਾ, ਉਹਦੇ ਘਰੇ ਦੇਰ ਹੈ ਹਨੇਰ ਨਹੀਂ। ਸੋ ਇਹ ਉਹ ਰਿਜ਼ਲਟ ਹੈ ਜੋ ਇਹਨਾਂ ਨੇ ਆਪ ਹੁਦਰੀਆਂ ਕੀਤੀਆਂ ਹੋਈਆਂ ਦਾ, ਤੇ ਅੱਜ ਗੁਰੂ ਮਹਾਰਾਜ ਸਾਹਿਬ ਕੱਲੇ ਕੱਲੇ ਦਾ ਹਿਸਾਬ ਲੈਣਗੇ। ਔਰ ਇਹਨਾਂ ਨੇ ਆਪਦੀ ਆਪ ਅਰਦਾਸ ਕੀਤੀ ਹੈ ਵੀ ਸੱਚਾ ਪਾਤਸ਼ਾਹ ਜਿਨ੍ਹਾਂ ਨੇ ਕੀਤਾ ਬੇਅਦਬੀ ਕੀਤੀ ਉਹਨਾਂ ਦਾ ਕੱਖ ਨਾ ਰਹੇ।
ਜੀ। ਜੀ। ਹੂੰ। ਜੀ।
ਇਹ ਹੁਣ ਸੰਗਤ ਇਹੀ ਗੱਲ ਬੋਲ ਰਹੀ ਹੈ ਵੀ ਇਹ ਗੁਰੂ ਸਾਹਿਬ ਤੋਂ ਆਪ ਵੀ ਇਹਨਾਂ ਨੇ ਜਾ ਕੇ ਅਰਦਾਸ ਦਰਬਾਰ ਸਾਹਿਬ ਵੀ ਕੀਤੀ ਹੈ।
ਜੀ।
ਤੇ ਹੁਣ ਗੁਰੂ ਮਹਾਰਾਜ ਸਾਹਿਬ ਸੰਗਤ ਜਾਣੀ ਜਾਣ ਹੁੰਦੀ ਹੈ, ਸੰਗਤ ਬਹੁਤ ਵੱਡੀ ਸ਼ਕਤੀ ਹੁੰਦੀ ਹੈ, ਗੁਰੂ ਸਾਹਿਬ ਨੇ ਵੀ ਸੰਗਤ ਨੂੰ ਵੱਡਾ ਮੰਨਿਆ ਹੈ ਤੇ ਅੱਜ ਉਹਦਾ ਇਹ ਜਿਹੜਾ ਖਮਿਆਜਾ ਹੈ ਉਹ ਭੁਗਤ ਰਹੇ ਨੇ।
ਜੀ। ਲਾਸਟ ਸਵਾਲ ਹੈ ਕਾਂਗੜ ਸਾਹਿਬ, ਕੱਲ ਦਿੱਲੀ ਦੇ ਵਿੱਚ ਗੁਰਪ੍ਰੀਤ ਮਲੂਕਾ ਜੀ ਤੇ ਉਹਨਾਂ ਦੀ ਮਲੂਕਾ ਸਾਹਿਬ ਦੀ ਨੂੰਹ ਪਰਮਪਾਲ ਕੌਰ ਸਿੱਧੂ ਜੋ IAS ਨੇ, ਉਹਨਾਂ ਨੇ ਅਸਤੀਫਾ ਦਿੱਤਾ, ਪਰ ਅਸਤੀਫਾ ਉਹਨਾਂ ਦਾ ਮਨਜ਼ੂਰ ਨਹੀਂ ਹੋਇਆ। ਅਸਤੀਫਾ ਮਨਜ਼ੂਰ ਨਹੀਂ ਕੀਤਾ ਉਹਨਾਂ ਦਾ ਮੁੱਖ ਮੰਤਰੀ ਸਾਹਿਬ ਨੇ। ਕਿ ਤੁਸੀਂ ਵੀ ਬੀਜੇਪੀ ਦੇ ਵਿੱਚ ਰਹੇ ਹੋ, ਮਲੂਕਾ ਸਾਹਿਬ ਨੇ ਕਿਹਾ ਕਿ ਅਸੀਂ ਗੁਰਪ੍ਰੀਤ ਮਲੂਕਾ ਸਾਹਿਬ ਦੀ ਸਟੇਟਮੈਂਟ ਆਈ ਹੈ ਕਿ ਅਸੀਂ Punjab ਦੇ ਲਈ ਉਹ ਕੰਮ ਕਰਾਂਗੇ ਜੋ ਅਕਾਲੀ ਦਲ ਦੇ ਵਿੱਚ ਰਹਿੰਦੇ ਹੋਏ ਸਾਥੋਂ ਨਹੀਂ ਹੋਏ, ਬਾਕੀ ਉਹ ਹੋ ਸਕਦੇ ਨੇ।
ਵੇਖੋ, ਗੱਲ ਇੱਕ ਹੈ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ, ਤੁਸੀਂ ਸਵਾਲ ਦੇ ਵਿੱਚ ਹੌਲੀ ਹੌਲੀ ਬੰਦੇ ਤੋਂ ਕਹਾ ਲੈਂਦੇ ਆ।
ਜੀ।
ਜੋ ਸ਼੍ਰੋਮਣੀ ਅਕਾਲੀ ਦਲ ਨੇ ਮਲੂਕਾ ਪਰਿਵਾਰ ਨੂੰ ਮਾਨ ਸਤਿਕਾਰ ਇੱਜ਼ਤ ਬਖਸ਼ੀ ਹੈ,
ਜੀ।
ਉਹ ਬਿਆਨ ਨਹੀਂ ਕੀਤੀ ਜਾ ਸਕਦੀ।
ਜੀ।
ਸ਼ਕਤੀ ਇੰਨੀ ਕੁ ਦਿੱਤੀ ਸੀ, ਵੱਡੇ ਬਾਦਲ ਸਾਹਿਬ ਚਲੇ ਗਏ ਨੇ, ਸੁਖਬੀਰ ਬਾਦਲ ਨੇ ਵੀ ਇਹਨਾਂ ਦਾ ਬਹੁਤ ਵੱਡਾ ਸਾਥ ਦਿੱਤਾ।
ਜੀ।
ਜੋ ਇੱਕ ਸਿਕੰਦਰ ਸਿੰਘ ਮਲੂਕੇ ਦੀ ਸਾਰੇ Punjab ਦੇ ਵਿੱਚ ਗੱਲ ਚੱਲਦੀ ਹੁੰਦੀ ਸੀ ਤੇ ਬਾਦਲ ਪਰਿਵਾਰ ਸਿਰ ਮੱਥੇ ਇਹਨਾਂ ਦੀ ਗੱਲ ਨੂੰ ਮੰਨਦਾ ਸੀ।
ਜੀ। ਜੀ।
ਇੱਕ MLA ਹੋਣ ਦੇ ਨਾਤੇ ਵੀ, ਇੱਕ ਮਿਨਿਸਟਰ ਹੋਣ ਦੇ ਨਾਤੇ ਵੀ ਇਹਨੂੰ ਸ਼ਕਤੀ ਬਹੁਤ ਦਿੱਤੀ ਸੀ ਸ਼੍ਰੋਮਣੀ ਅਕਾਲੀ ਦਲ ਤੇ ਪ੍ਰਕਾਸ਼ ਸਿੰਘ ਬਾਦਲ ਫੈਮਿਲੀ ਨੇ।
ਜੀ ਜੀ।
ਤੇ ਉਹਨਾਂ ਦੀਆਂ ਹੀ ਦਿੱਤੀਆਂ ਹੋਈਆਂ ਦੇਣਾ ਹੈ।
ਜੀ।
ਅੱਜ IAS ਅਫਸਰ ਬਣਨਾ ਇਹ ਕੋਈ ਮਤਲਬ ਆਪਣੀ ਲਿਆਕਤ ਦੇ ਨਾਲ ਆਪਣੀ ਇੰਟੈਲੀਜੈਂਟ ਨਹੀਂ ਸੀ ਬਣੇ, ਉਹ ਵੀ ਪ੍ਰਕਾਸ਼ ਸਿੰਘ ਬਾਦਲ ਦੇ ਹੱਥੀਂ ਲਿਖ ਕੇ ਪਰਮਪਾਲ ਕੌਰ IS ਨਿਯੁਕਤ ਕੀਤਾ ਸੀ, ਨਾ ਕਿ ਇਹਨਾਂ ਦੀ ਕੋਈ ਆਪਣੀ ਕਾਮਯਾਬੀ ਸੀ।
ਜੀ। ਜੀ। ਜੀ ਜੀ ਜੀ।
ਇੰਨੀਆਂ ਮਤਲਬ ਬਾਦਲ ਪਰਿਵਾਰ ਨੇ ਇਹਨਾਂ ਨੂੰ ਬਹੁਤ ਵੱਡੀਆਂ ਉੱਚੀਆਂ ਪਦਵੀਆਂ ਤੇ ਪਹੁੰਚਾਇਆ ਹੋਵੇ ਤੇ ਅੱਜ ਕਹਿਣ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੁਛ ਅਸੀਂ ਜੋ ਕੁਛ ਨਹੀਂ ਕਰ ਸਕੇ ਹੁਣ ਕਰਾਂਗੇ।
ਜੀ।
ਜਿਹੜੀ ਅੱਜ ਸਿੱਖਾਂ ਦੀ ਦੁਸ਼ਮਣ ਜਮਾਤ ਹੈ, ਜਿਨ੍ਹਾਂ ਨੇ ਸਾਡੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਉੱਥੇ ਸ਼ਹੀਦ ਹੋਏ ਨੇ, ਸਾਡੇ ਉਹਨਾਂ ਦਾ ਲਹੂ ਪੀਤਾ ਹੈ ਔਰ ਬੱਚਾ ਬੱਚੀ ਜਾਣਦਾ, ਜਿਨ੍ਹਾਂ ਨੇ ਬਹੁਤ ਸਾਡੇ ਨਾਲ ਤੇ ਆਉਣ ਵਾਲੇ ਸਮੇਂ 'ਚ ਵੀ ਸਾਡੇ ਪ੍ਰਤੀ ਉਹਨਾਂ ਦੀ ਨਫ਼ਰਤ ਵਾਲੀ ਨੀਤੀ ਹੈ।
ਜੀ। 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 ਜੀ।
ਤੇ ਅੱਜ ਉੱਥੇ ਜਾ ਕੇ ਗੋਡੇ ਟੇਕਣੇ ਤੇ ਜਾ ਕੇ ਉੱਥੋਂ ਕੋਈ ਚੀਜ਼ ਮੈਂ ਆਪਾਂ ਕਹਾਂਗੇ ਵੀ Punjab ਦੇ ਭਲਾ ਨਹੀਂ ਸੋਚ ਸਕਦੇ ਉਹਨਾਂ ਵਕਤੋਂ।
ਜੀ।
ਇਸ ਕਰਕੇ ਜੋ ਅਕਾਲੀ ਦਲ ਨੇ ਇਸ ਪਰਿਵਾਰ ਨੂੰ ਦਿੱਤਾ, ਇਹ ਨਾ ਭੁੱਲਣ, ਲੋਕ ਜਾਣੀ ਜਾਣਨੇ।
ਜੀ। ਜੀ। ਜੀ।
97 ਤੋਂ ਪਹਿਲਾਂ ਇਸ ਪਰਿਵਾਰ ਨੂੰ ਆਪਣੇ ਆਪ ਨੂੰ ਵੇਖਣਾ ਚਾਹੀਦਾ ਵੀ ਅਸੀਂ ਕਿੱਥੇ ਸੀ ਤੇ ਅੱਜ ਕਿੱਥੇ ਪਹੁੰਚੇ, ਅੱਜ ਰਾਜੇ ਮਹਾਰਾਜੇ ਬਣੇ ਆ।
ਜੀ।
ਇਹ ਭੁੱਲਣਾ ਨਹੀਂ ਚਾਹੀਦਾ ਹੁੰਦਾ ਕਦੇ ਵਾਸਤੇ ਵੀ ਜ਼ਿੰਦਗੀ 'ਚ।
ਹੂੰ। ਧੰਨਵਾਦ ਕਾਂਗੜ ਸਾਹਿਬ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।